ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Matt te Parda video ਬਾਰੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਪ੍ਰੀਤ ਪੁਲਿਸ ਨੂੰ ਫੋਨ ਕਰਕੇ ਵਿੱਕੀ ਨੂੰ ਫੜਾ ਦਿੰਦੀ ਆ। ਉਸ ਤੋਂ ਬਾਅਦ ਅੱਗੇ ਕੀ ਹੋਇਆ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਪ੍ਰੀਤ ਪੁਲਿਸ ਨੂੰ ਫੋਨ ਕਰਕੇ ਵਿੱਕੀ ਨੂੰ ਫੜਾ ਦਿੰਦੀ ਆ ਅਤੇ ਉਸ ਤੋਂ ਬਾਅਦ ਪੁਲਿਸ ਵਾਲੇ ਵਿੱਕੀ ਨੂੰ ਫੜ ਕੇ ਲੈ ਜਾਂਦੇ ਨੇ। ਅਤੇ ਵਿੱਕੀ ਨੇ ਸੋਚਿਆ ਵੀ ਨਹੀਂ ਸੀ ਕਿ ਪ੍ਰੀਤ ਇਵੇਂ ਕਰੂਗੀ, ਪੁਲਿਸ ਨੂੰ ਫੋਨ ਕਰਕੇ ਮੈਨੂੰ ਫੜਾ ਦੂਗੀ। ਵਿੱਕੀ ਬਹੁਤ ਹੈਰਾਨ ਹੋ ਜਾਂਦਾ ਅਤੇ ਨਾਲੇ ਪ੍ਰੀਤ 'ਤੇ ਗੁੱਸਾ ਵੀ ਕਰਦਾ ਆ। ਪੁਲਿਸ ਵਾਲਿਆਂ ਤੋਂ ਜਾਣ ਤੋਂ ਬਾਅਦ ਵਿੱਕੀ ਦੀ ਮੰਮੀ ਪ੍ਰੀਤ ਨੂੰ ਬਹੁਤ ਬੋਲਦੀ ਆ, ਬਹੁਤ ਸੁਣਾਉਂਦੀ ਆ ਕਿ ਤੂੰ ਕਿਹੋ ਜਿਹੀ ਘਰ ਵਾਲੀ ਆ, ਤੂੰ ਆਪਣੇ ਘਰ ਵਾਲੇ ਨੂੰ ਪੁਲਿਸ ਕੋਲ ਫੜਾ ਦਿੱਤਾ, ਤੈਨੂੰ ਜਮਾਂ ਵੀ ਤਰਸ ਨਹੀਂ ਆਇਆ। ਉਹ ਪਤਾ ਨਹੀਂ ਮੇਰੇ ਪੁੱਤ ਨੂੰ ਕਿਵੇਂ ਮਾਰ ਕੁੱਟ ਰਹੇ ਹੁੰਦੇ ਆ, ਤੂੰ ਤਾਂ ਘਰੇ ਬੈਠੀ ਆ ਅਤੇ ਜਰਾ ਉਹਦੇ ਬਾਰੇ ਵੀ ਸੋਚ ਕੇ ਉਹਦਾ ਕੀ ਹਾਲ ਹੋ ਰਿਹਾ ਹੋਣਾ ਉੱਥੇ। ਇੰਨਾ ਕਹਿਣ ਤੋਂ ਬਾਅਦ ਉਸਦੀ ਸੱਸ ਉਸਨੂੰ ਪਿਆਰ ਦੇ ਨਾਲ ਸਮਝਾਉਂਦੀ ਆ ਕਿ ਚੱਲ ਜਿਵੇਂ ਦਾ ਵੀ ਹੈਗਾ ਹੈ ਤਾਂ ਤੇਰੇ ਘਰ ਵਾਲਾ ਹੀ ਆ, ਹੁਣ ਆਪਾਂ ਨੂੰ ਵਿੱਕੀ ਨੂੰ ਛੁਡਾਉਣਾ ਪੈਣਾ ਕਿਵੇਂ ਨਾ ਕਿਵੇਂ ਕਰਕੇ। ਤੂੰ ਮੇਰੇ ਨਾਲ ਚੱਲ, ਆਪਾਂ ਦੋਨੋਂ ਜਾਣੀਆਂ ਵਿੱਕੀ ਨੂੰ ਛੁਡਾਉਂਦੇ ਹਾਂ। ਅਤੇ ਵਿੱਕੀ ਦੀ ਮੰਮੀ ਪਿੰਡ ਵਾਲਿਆਂ ਕੋਲ ਵੀ ਸਹਾਇਤਾ ਮੰਗਦੀ ਆ ਕਿ ਵਿੱਕੀ ਨੂੰ ਪੁਲਿਸ ਵਾਲੇ ਲੈ ਗਏ ਆ, ਤੁਸੀਂ ਸਾਡੀ ਸਹਾਇਤਾ ਕਰੋ ਔਰ ਸਾਡੇ ਨਾਲ ਥਾਣੇ ਚੱਲੋ। ਪਰ ਪਿੰਡ 'ਚੋਂ ਕੋਈ ਵੀ ਉਹਦੇ ਨਾਲ ਨਹੀਂ ਚੱਲਦਾ। ਉਹ ਕਹਿੰਦੇ ਆ ਕਿ ਵਿੱਕੀ ਤਾਂ ਅਸੀਂ ਪਹਿਲਾਂ ਵੀ ਸਾਥ ਦਿੱਤਾ ਸੀ, ਪਰ ਵਿੱਕੀ ਹੁਣ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ, ਅਸੀਂ ਨਹੀਂ ਜਾਣਾ, ਤੁਸੀਂ ਜਿਵੇਂ ਕਰਨਾ ਕਰ ਲਓ। ਉਸ ਤੋਂ ਬਾਅਦ ਵਿੱਕੀ ਦੀ ਮੰਮੀ ਪਰੇਸ਼ਾਨ ਹੋਈ ਪ੍ਰੀਤ ਨੂੰ ਆਪਣੇ ਨਾਲ ਲੈ ਕੇ ਥਾਣੇ ਵੱਲ ਜਾਂਦੀ ਆ ਅਤੇ ਪ੍ਰੀਤ ਨੂੰ ਨਾਲ ਬੋਲਦੀ ਜਾਂਦੀ ਆ ਕਿ ਤੈਨੂੰ ਕੀ ਲੋੜ ਸੀ ਫੋਨ ਕਰਨ ਦੀ, ਉਹਨੇ ਆਪ ਹੀ ਸਵੇਰੇ ਘਰ ਚਲੇ ਤਾਂ ਜਾਣਾ ਸੀਗਾ। ਪਰ ਪ੍ਰੀਤ ਇੱਕ ਵਾਰ ਫਿਰ ਮੰਮੀ ਨੂੰ ਕਹਿੰਦੀ ਆ, ਮੰਮੀ ਇੱਕ ਵਾਰ ਸੋਚ ਲਓ, ਵਿੱਕੀ ਸੁਧਰ ਜਾਊਗਾ, ਉਹਨੂੰ ਕੁਛ ਦਿਨ ਹੋਰ ਜੇਲ੍ਹ 'ਚ ਰਹਿਣ ਦਿਓ। ਪਰ ਉਸਦੀ ਮੰਮੀ ਕਹਿੰਦੀ, ਉਹ ਮੇਰਾ ਪੁੱਤ ਲੱਗਦਾ, ਮੈਂ ਤਾਂ ਜਿੰਨਾ ਹੋ ਸਕੇ ਉਨੀ ਕੋਸ਼ਿਸ਼ ਕਰੂੰਗੀ। ਥਾਣੇ ਜਾਣ ਤੋਂ ਬਾਅਦ ਵਿੱਕੀ ਦੀ ਮੰਮੀ ਥਾਣੇ ਜਾ ਕੇ ਕਹਿੰਦੀ ਆ ਕਿ ਮੇਰੇ ਪੁੱਤ ਨੂੰ ਛੱਡ ਦਿਓ, ਆ ਬੇਕਸੂਰ ਆ, ਇਸ ਨੇ ਕੁਛ ਨਹੀਂ ਕੀਤਾ। ਪਰ ਥਾਣੇਦਾਰ ਕਹਿੰਦਾ, ਜਿਸ ਮੁੰਡੇ ਦੀ ਇਸਨੇ ਗੋਲੀ ਮਾਰੀ ਆ, ਸਾਨੂੰ ਪਤਾ ਕਿ ਇਸਨੇ ਕੀ ਕੀਤਾ। ਥਾਣੇਦਾਰ ਕਹਿੰਦਾ, ਅਸੀਂ ਤਾਂ ਆਪਣੀ ਕਾਰਵਾਈ ਕਰਾਂਗੇ, ਜੇ ਵਿੱਕੀ ਸੱਚਾ ਹੋਇਆ ਤਾਂ ਅਸੀਂ ਇਸ ਨੂੰ ਛੱਡ ਦੇਵਾਂਗੇ, ਜੇ ਝੂਠਾ ਨਿਕਲਿਆ ਤਾਂ ਅੱਗੇ ਦੇਖਾਂਗੇ ਕੀ ਕਰਨਾ। ਬਹੁਤ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਵੀ ਥਾਣੇਦਾਰ ਵਿੱਕੀ ਦੀ ਮੰਮੀ ਦੀ ਕੋਈ ਗੱਲ ਨਹੀਂ ਮੰਨਦਾ ਅਤੇ ਉਸਨੂੰ ਕਹਿੰਦਾ ਕਿ ਤੁਸੀਂ ਘਰ ਚਲੇ ਜਾਓ, ਘਰ ਚਲੇ ਜਾਓ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।